ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Bollywood ਦੇ ਮਸ਼ਹੂਰ ਅਭਿਨੇਤਾ ਸੈਫ ਅਲੀ ਖਾਨ ਦੇ ਘਰ ਤੇ ਅਣਪਛਾਤੇ ਹਮਲਾਵਰਾਂ ਨੇ ਹਮਲਾ ਕਰ ਦਿੱਤਾ ਹੈ। ਇਸ ਹਮਲੇ ਵਿੱਚ ਸੈਫ ਅਲੀ ਖਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ ਨੇ। ਮੁੰਬਈ ਦੇ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਜਿੱਥੇ ਡਾਕਟਰਾਂ ਨੇ ਉਹਨਾਂ ਦੀ ਸਰਜਰੀ ਕੀਤੀ ਹੈ। ਮੁੰਬਈ ਦੇ ਬਾਂਦਰਾ ਸਥਿਤ ਘਰ 'ਚ ਬੀਤੀ ਰਾਤ ਲਗਭਗ 2 ਵਜੇ ਅਣਪਛਾਤੇ ਹਮਲਾਵਰ ਉਹਨਾਂ ਦੇ ਘਰ 'ਚ ਲੁੱਟ ਦੇ ਇਰਾਦੇ ਨਾਲ ਵੜੇ, ਚਾਕੂ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜ਼ਖਮੀ ਹਾਲਤ 'ਚ ਉਹਨਾਂ ਨੂੰ ਲੀਲਾਵਤੀ ਹਸਪਤਾਲ ਲਿਜਾਇਆ ਗਿਆ, ਜਿੱਥੇ ਗਲੇ, ਪਿੱਠ ਤੇ ਹੱਥ ਤੇ ਸਿਰ ਤੇ ਚਾਕੂ ਲੱਗਿਆ। ਰਿਪੋਰਟਸ ਮੁਤਾਬਕ ਉਹਨਾਂ ਦੀ ਸਰਜਰੀ ਹੋ ਚੁੱਕੀ ਹੈ। ਡਾਕਟਰ ਨੀਰਜ ਉਤਮਾਨੀ ਦਾ ਕਹਿਣਾ ਹੈ ਕਿ ਸੈਫ ਨੂੰ 6 ਵਾਰ ਚਾਕੂ ਮਾਰਿਆ ਗਿਆ ਤੇ 2 ਡੂੰਘੇ ਜ਼ਖਮ ਨੇ। ਇੱਕ ਜ਼ਖਮ ਰੀੜ੍ਹ ਦੀ ਹੱਡੀ ਦੇ ਕੋਲ ਲੱਗਾ ਹੈ ਤੇ ਹੁਣ ਉਹਨਾਂ ਦੀ ਹਾਲਤ ਸਥਿਰ ਹੈ। ਇਸ ਮਾਮਲੇ ਤੇ ਸੈਫ ਅਲੀ ਖਾਨ ਦਾ ਬਿਆਨ ਸਾਹਮਣੇ ਆਇਆ ਹੈ। ਦੱਸਿਆ ਗਿਆ ਕਿ ਸੈਫ ਅਲੀ ਖਾਨ ਦੇ ਘਰ ਚੋਰੀ ਦੀ ਕੋਸ਼ਿਸ਼ ਕੀਤੀ ਗਈ। ਫਿਲਹਾਲ ਲੀਲਾਵਤੀ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਸੈਫ ਦੇ ਘਰ ਦੇ ਇੱਕ ਮੁਲਾਜ਼ਮ ਵੀ ਜ਼ਖਮੀ ਹੋਇਆ। ਦੱਸ ਦਈਏ, ਸੈਫ ਅਲੀ ਖਾਨ ਖਾਰ ਦੇ ਫੋਰਚੂਨ ਹਾਈਟਸ ਵਿੱਚ ਰਹਿੰਦੇ ਨੇ ਤੇ ਇੱਕ ਵਿਅਕਤੀ ਸੈਫ ਅਲੀ ਦੇ ਘਰ ਵੜ ਗਿਆ ਤੇ ਨੌਕਰਾਨੀ ਨਾਲ ਬਹਿਸ ਕੀਤੀ। ਜਦੋਂ ਉਸ ਵਿਅਕਤੀ ਨੂੰ ਐਕਟਰ ਨੇ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਹਮਲਾ ਕਰ ਦਿੱਤਾ। Bureau report, GKR TV. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Bollywood ਦੇ ਮਸ਼ਹੂਰ ਅਭਿਨੇਤਾ ਸੈਫ ਅਲੀ ਖਾਨ ਦੇ ਘਰ ਤੇ ਅਣਪਛਾਤੇ ਹਮਲਾਵਰਾਂ ਨੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਸੈਫ ਅਲੀ ਖਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ ਨੇ। ਮੁੰਬਈ ਦੇ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਜਿੱਥੇ ਡਾਕਟਰਾਂ ਨੇ ਉਹਨਾਂ ਦੀ ਸਰਜਰੀ ਕੀਤੀ ਹੈ। ਮੁੰਬਈ ਦੇ ਬਾਂਦਰਾ ਸਥਿਤ ਘਰ 'ਚ ਬੀਤੀ ਰਾਤ ਲਗਭਗ 2 ਵਜੇ ਅਣਪਛਾਤੇ ਹਮਲਾਵਰ ਉਹਨਾਂ ਦੇ ਘਰ 'ਚ ਲੁੱਟ ਦੇ ਇਰਾਦੇ ਨਾਲ ਵੜੇ, ਚਾਕੂ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜ਼ਖਮੀ ਹਾਲਤ 'ਚ ਉਹਨਾਂ ਨੂੰ ਲੀਲਾਵਤੀ ਹਸਪਤਾਲ ਲਿਜਾਇਆ ਗਿਆ, ਜਿੱਥੇ ਗਲੇ, ਪਿੱਠ ਤੇ ਹੱਥ ਤੇ ਸਿਰ ਤੇ ਚਾਕੂ ਲੱਗਿਆ। ਰਿਪੋਰਟਸ ਮੁਤਾਬਕ ਉਹਨਾਂ ਦੀ ਸਰਜਰੀ ਹੋ ਚੁੱਕੀ ਹੈ। ਡਾਕਟਰ ਨੀਰਜ ਉਤਮਾਨੀ ਦਾ ਕਹਿਣਾ ਹੈ ਕਿ ਸੈਫ ਨੂੰ 6 ਵਾਰ ਚਾਕੂ ਮਾਰਿਆ ਗਿਆ ਤੇ 2 ਡੂੰਘੇ ਜ਼ਖਮ ਨੇ। ਇੱਕ ਜ਼ਖਮ ਰੀੜ੍ਹ ਦੀ ਹੱਡੀ ਦੇ ਕੋਲ ਲੱਗਾ ਹੈ ਤੇ ਹੁਣ ਉਹਨਾਂ ਦੀ ਹਾਲਤ ਸਥਿਰ ਹੈ। ਇਸ ਮਾਮਲੇ ਤੇ ਸੈਫ ਅਲੀ ਖਾਨ ਦਾ ਬਿਆਨ ਸਾਹਮਣੇ ਆਇਆ ਹੈ। ਦੱਸਿਆ ਗਿਆ ਕਿ ਸੈਫ ਅਲੀ ਖਾਨ ਦੇ ਘਰ ਚੋਰੀ ਦੀ ਕੋਸ਼ਿਸ਼ ਕੀਤੀ ਗਈ। ਫਿਲਹਾਲ ਲੀਲਾਵਤੀ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਸੈਫ ਦੇ ਘਰ ਦੇ ਇੱਕ ਮੁਲਾਜ਼ਮ ਵੀ ਜ਼ਖਮੀ ਹੋਇਆ। ਦੱਸ ਦਈਏ, ਸੈਫ ਅਲੀ ਖਾਨ ਖਾਰ ਦੇ ਫੋਰਚੂਨ ਹਾਈਟਸ ਵਿੱਚ ਰਹਿੰਦੇ ਨੇ ਤੇ ਇੱਕ ਵਿਅਕਤੀ ਸੈਫ ਅਲੀ ਦੇ ਘਰ ਵੜ ਗਿਆ ਤੇ ਨੌਕਰਾਨੀ ਨਾਲ ਬਹਿਸ ਕੀਤੀ। ਜਦੋਂ ਉਸ ਵਿਅਕਤੀ ਨੂੰ ਐਕਟਰ ਨੇ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਹਮਲਾ ਕਰ ਦਿੱਤਾ। Bureau report, GKR TV. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। Bollywood ਦੇ ਮਸ਼ਹੂਰ ਅਭਿਨੇਤਾ ਸੈਫ ਅਲੀ ਖਾਨ ਦੇ ਘਰ ਤੇ ਅਣਪਛਾਤੇ ਹਮਲਾਵਰਾਂ ਨੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਸੈਫ ਅਲੀ ਖਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ ਨੇ। ਮੁੰਬਈ ਦੇ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਜਿੱਥੇ ਡਾਕਟਰਾਂ ਨੇ ਉਹਨਾਂ ਦੀ ਸਰਜਰੀ ਕੀਤੀ ਹੈ। ਮੁੰਬਈ ਦੇ ਬਾਂਦਰਾ ਸਥਿਤ ਘਰ 'ਚ ਬੀਤੀ ਰਾਤ ਲਗਭਗ 2 ਵਜੇ ਅਣਪਛਾਤੇ ਹਮਲਾਵਰ ਉਹਨਾਂ ਦੇ ਘਰ 'ਚ ਲੁੱਟ ਦੇ ਇਰਾਦੇ ਨਾਲ ਵੜੇ, ਚਾਕੂ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜ਼ਖਮੀ ਹਾਲਤ 'ਚ ਉਹਨਾਂ ਨੂੰ ਲੀਲਾਵਤੀ ਹਸਪਤਾਲ ਲਿਜਾਇਆ ਗਿਆ, ਜਿੱਥੇ ਗਲੇ, ਪਿੱਠ ਤੇ ਹੱਥ ਤੇ ਸਿਰ ਤੇ ਚਾਕੂ ਲੱਗਿਆ। ਰਿਪੋਰਟਸ ਮੁਤਾਬਕ ਉਹਨਾਂ ਦੀ ਸਰਜਰੀ ਹੋ ਚੁੱਕੀ ਹੈ। ਡਾਕਟਰ ਨੀਰਜ ਉਤਮਾਨੀ ਦਾ ਕਹਿਣਾ ਹੈ ਕਿ ਸੈਫ ਨੂੰ 6 ਵਾਰ ਚਾਕੂ ਮਾਰਿਆ ਗਿਆ ਤੇ 2 ਡੂੰਘੇ ਜ਼ਖਮ ਨੇ।
ਇੱਕ ਜ਼ਖਮ ਰੀੜ੍ਹ ਦੀ ਹੱਡੀ ਦੇ ਕੋਲ ਲੱਗਾ ਹੈ ਤੇ ਹੁਣ ਉਹਨਾਂ ਦੀ ਹਾਲਤ ਸਥਿਰ ਹੈ। ਇਸ ਮਾਮਲੇ ਤੇ ਸੈਫ ਅਲੀ ਖਾਨ ਦਾ ਬਿਆਨ ਸਾਹਮਣੇ ਆਇਆ ਹੈ। ਦੱਸਿਆ ਗਿਆ ਕਿ ਸੈਫ ਅਲੀ ਖਾਨ ਦੇ ਘਰ ਚੋਰੀ ਦੀ ਕੋਸ਼ਿਸ਼ ਕੀਤੀ ਗਈ। ਫਿਲਹਾਲ ਲੀਲਾਵਤੀ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਸੈਫ ਦੇ ਘਰ ਦੇ ਇੱਕ ਮੁਲਾਜ਼ਮ ਵੀ ਜ਼ਖਮੀ ਹੋਇਆ। ਦੱਸ ਦਈਏ, ਸੈਫ ਅਲੀ ਖਾਨ ਖਾਰ ਦੇ ਫੋਰਚੂਨ ਹਾਈਟਸ ਵਿੱਚ ਰਹਿੰਦੇ ਨੇ ਤੇ ਇੱਕ ਵਿਅਕਤੀ ਸੈਫ ਅਲੀ ਦੇ ਘਰ ਵੜ ਗਿਆ ਤੇ ਨੌਕਰਾਨੀ ਨਾਲ ਬਹਿਸ ਕੀਤੀ। ਜਦੋਂ ਉਸ ਵਿਅਕਤੀ ਨੂੰ ਐਕਟਰ ਨੇ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਹਮਲਾ ਕਰ ਦਿੱਤਾ। Bureau report, GKR TV.